ਫਤਿਹ ਅਰਜ਼ ਕਰਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਡੇ ਸਾਰਿਆਂ ਦੇ ਫੋਨ ਆ ਰਹੇ ਨੇ ਤੇ ਮੇਰੇ ਪ੍ਰੈਸ ਵਾਲੇ ਵੀਰਾਂ ਦੇ ਵੀ ਸਾਰਿਆਂ ਦੇ ਫੋਨ ਆ ਰਹੇ ਨੇ ਕਿ ਅੱਜ 40ਵੀਂ ਬਰਸੀ ਸੀ ਸੰਤ ਹਰਚਰਨ ਸਿੰਘ ਲੌਂਗੋਵਾਲ, ਜੋ ਕਿ ਸਾਬਕਾ ਪ੍ਰਧਾਨ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਅਕਾਲੀ ਦਲ ਵੱਲੋਂ ਜਿੱਥੇ ਕਿ ਫੰਕਸ਼ਨ ਲੌਂਗੋਵਾਲ ਸਾਹਿਬ ਦੇ ਪਰਿਵਾਰ ਦੇ ਨਾਲ ਅਤੇ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਨਾਲ ਲੌਂਗੋਵਾਲ ਦੀ ਅਨਾਜ ਮੰਡੀ ਵਿਖੇ ਕਰਵਾਇਆ ਗਿਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਅਤੇ ਸਮੁੱਚੀ ਲੀਡਰਸ਼ਿਪ ਨੇ ਉੱਥੇ ਸ਼ਿਰਕਤ ਕੀਤੀ। ਤੇ ਨਾਲ ਹੀ ਜੋ ਮੈਨੂੰ ਸੁਣਨ ਨੂੰ ਆ ਰਿਹਾ ਹੈ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਭਗੌੜਾ ਦਲ ਹੈ, ਉਹਨਾਂ ਨੇ ਵੀ ਆਪਦਾ ਸਮਾਗਮ ਇੱਥੇ ਕਿਤੇ ਕੀਤਾ। ਤੇ ਸਾਰੇ ਪੁੱਛ ਰਹੇ ਨੇ ਜੀ ਕਿ ਉਹਨਾਂ ਦੇ ਸਮਾਗਮ ਤੇ ਤੁਹਾਡੇ ਸਮਾਗਮ 'ਚ ਵਿਸ਼ੇਸ਼ ਤੌਰ ਤੇ ਫਰਕ ਕੀ ਹੈ। ਪਹਿਲੀ ਗੱਲ ਤਾਂ ਜੀ ਕਿ ਲੌਂਗੋਵਾਲ ਸਾਹਿਬ ਦੀ ਬਰਸੀ 'ਚ 40 ਸਾਲ 'ਚ ਪਹਿਲੀ ਵਾਰ ਕੋਈ ਪ੍ਰੋਗਰਾਮ ਹੋਇਆ ਜਿਹੜਾ ਕਿ ਭਗੌੜੇ ਦਲ ਦਾ ਅੱਜ ਹੋਇਆ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ। ਕੁਰਸੀਆਂ ਲਾਈਆਂ ਗਈਆਂ। ਇਹ ਬਰਸੀ ਸਮਾਗਮ 'ਚ ਘੱਟੋ ਘੱਟ ਇੰਨਾ ਤਾਂ ਤੁਸੀਂ ਜਿਹੜੇ ਹੈ ਕਿ ਬੇਸਿਕ ਸੈਂਸ ਸਿੱਖ ਲਓ, ਸਿੱਖ ਰਹਿਤ ਮਰਿਆਦਾ ਸਿੱਖ ਲਓ, ਸੱਭਿਆਚਾਰ ਦੀ ਮਰਿਆਦਾ ਸਿੱਖ ਲਓ ਕਿ ਜਦੋਂ ਬਰਸੀ ਸਮਾਗਮ ਹੁੰਦਾ ਹੈ ਤਾਂ ਉਦੋਂ ਭੁੰਜੇ ਬਹਿ ਕੇ ਵਿਚਾਰ ਚਰਚਾ ਹੁੰਦੀ ਹੈ ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ। ਕੁਰਸੀਆਂ ਲਾਈਆਂ ਗਈਆਂ ਸਿਰਫ ਇਸ ਕਰਕੇ ਕਿ ਦਿਖਾਉਣਾ ਚਾਹੁੰਦੇ ਸੀਗੇ ਕਿ ਸਾਡਾ ਜੀ ਵਿਸ਼ਾਲ ਇਕੱਠ ਹੈ, ਕਿਉਂਕਿ ਕੁਰਸੀਆਂ ਨਾਲ ਪੰਡਾਲ ਛੇਤੀ ਭਰ ਜਾਂਦਾ। ਪਰ ਲੱਗੀਆਂ ਕਿੰਨੀਆਂ? 1500 ਤੋਂ 2000। ਤੇ ਉੱਤੇ ਬੈਠੇ ਕੌਣ? ਜਿੰਨੇ ਏਰੀਏ ਦੇ ਐਸਜੀਪੀਸੀ ਦੇ ਮੁਲਾਜ਼ਮ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਰਿਸ਼ਤੇਦਾਰ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਬੱਸਾਂ 'ਚ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਢੋਇਆ ਗਿਆ ਤੇ ਉਹੀ ਕਾਲੀ ਰੀਤ ਲੰਗਰ ਵਿਸ਼ੇਸ਼ ਤੌਰ ਤੇ ਉਹਨਾਂ ਲਈ ਬਣਾਏ ਗਏ ਤੇ ਉੱਥੇ ਕੀ ਕੀ ਪ੍ਰਬੰਧ ਹੋਇਆ, ਗੁਰੂ ਦੀ ਗੋਲਕ ਦਾ ਫੇਰ ਤੋਂ ਪੂਰਾ ਨਿਰਾਦਰ ਹੋਇਆ। ਸੰਗਤ ਜੀ, ਇਹ ਕਦੋਂ ਇਸ ਚੀਜ਼ਾਂ ਨੂੰ ਠੱਲ ਪਊ? ਇਹ ਸਬਕ ਕਿਉਂ ਨਹੀਂ ਸਿੱਖਣ ਚਾਹ ਰਹੇ? ਇੱਥੇ ਦੂਸਰੀ ਦੇਰ ਜਿਹੜਾ ਅਕਾਲੀ ਦਲ ਦਾ ਸਮਾਗਮ ਸੀ, ਦੂਸਰੀ ਥਾਂ ਤੇ ਅਨਾਜ ਮੰਡੀ 'ਚ ਲੌਂਗੋਵਾਲ ਸਾਹਿਬ ਦਾ ਜਿੱਥੇ ਸਮੁੱਚਾ ਪਰਿਵਾਰ ਸੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੋ ਕਿ ਵਾਰਸ ਲੱਗ ਰਹੇ ਸੀ ਸੰਤ ਹਰਚਰਨ ਸਿੰਘ ਲੌਂਗੋਵਾਲ ਦੇ, ਕਿਉਂਕਿ ਉਹੀ ਤਖਤ ਦਮਦਮਾ ਸਾਹਿਬ ਦੇ ਸਾਬਕਾ ਸੇਵਾਦਾਰ ਨੇ ਜਿੱਥੇ ਸਰਦਾਰ ਹਰਚਰਨ ਸਿੰਘ ਲੌਂਗੋਵਾਲ ਸੇਵਾ ਕਰਦੇ ਰਹੇ ਨੇ। ਸੰਤ ਹਰਚਰਨ ਸਿੰਘ ਲੌਂਗੋਵਾਲ ਵਾਂਗੂ ਗਿਆਨੀ ਹਰਪ੍ਰੀਤ ਸਿੰਘ ਹੱਥ 'ਚ ਸ੍ਰੀ ਸਾਹਿਬ ਫੜਨ ਵਾਲੇ ਪ੍ਰਧਾਨ ਨੇ, ਤੇ ਸੰਤ ਹਰਚਰਨ ਸਿੰਘ ਲੌਂਗੋਵਾਲ ਵਾਂਗੂ ਬਹੁਤ ਦੇਰ ਬਾਅਦ ਅਕਾਲੀ ਦਲ ਦੇ ਪ੍ਰਧਾਨ ਨੇ ਅੱਜ ਸਮੁੱਚੇ ਅਕਾਲੀ ਕਾਡਰ ਦਾ, ਅਕਾਲੀ ਵਰਕਰਾਂ ਦਾ ਦਿਲ ਜਿੱਤ ਲਿਆ, ਕਿਉਂਕਿ ਜਦੋਂ ਗੁਰੂ ਸਾਹਿਬ ਦੇ ਅੱਗੇ ਹੁਕਮਨਾਮਾ ਸਾਹਿਬ ਲਈ ਤੇ ਬਾਅਦ ਦੇ ਵਿੱਚ ਸੁਖਾਸਨ ਦੀ ਅਰਦਾਸ ਗਿਆਨੀ ਹਰਪ੍ਰੀਤ ਸਿੰਘ ਨੇ ਆਪ ਕੀਤੀ। ਇਹ ਬਹੁਤ ਅਚੰਭਵ ਲੱਗ ਰਿਹਾ ਮੇਰੇ ਉਮਰ ਦੇ, ਹਾਣ ਉਮਰ ਦੇ ਜਿੰਨੇ ਮੇਰੇ ਸਾਥੀ ਨੇ, ਕਿਉਂਕਿ ਸਾਡੇ ਲਈ ਤਾਂ ਅਕਾਲੀ ਦਲ ਦੀ ਪ੍ਰਧਾਨ ਦੀ ਪਰਿਭਾਸ਼ਾ ਹੀ ਕੁਝ ਹੋਰ ਸੀ। ਵੱਡੀਆਂ ਗੱਡੀਆਂ ਨਾਲ 20-25 ਚਮਚੇ ਤੇ ਜਿਹੜੇ ਕਿ ਨਕਲੀਆਂ ਪੱਗਾਂ ਬੰਨ੍ਹ ਕੇ, ਕਿਉਂਕਿ ਅੰਦਰ ਤਾਂ ਸਿੱਖੀ ਹੈ ਨਹੀਂ, ਕੱਚੇ ਪਿੱਲੇ ਨੇ, ਤੇ ਮੂੰਹ ਜਦੋਂ ਖੋਲ੍ਹਦੇ ਨੇ ਕੁਫਰ ਹੀ ਤੋਲਦੇ ਨੇ। ਮੈਂ ਕਿਸੇ ਦੀ ਨਿੰਦਾ ਨਹੀਂ ਕਰਦਾ, ਪਰ ਮੈਂ ਕਹੂੰਗਾ ਘੱਟੋ ਘੱਟ ਹੁਣ ਤੁਸੀਂ ਜਿੰਨਾ ਸਿੱਖੀ ਦਾ ਘਾਣ ਕਰ ਲਿਆ ਬਹੁਤ ਹੈ, ਹੁਣ ਬਾਜ ਆ ਜਾਓ। ਪੰਥ ਇਕਜੁੱਟ ਹੈ। ਪੰਥ ਨੇ ਸਮਾਗਮ ਆਪਦਾ ਤੇ ਆਪਦੇ ਮਹਿਰੂਮ ਨੇਤਾ ਨੂੰ ਹਰਚਰਨ ਸਿੰਘ ਲੌਂਗੋਵਾਲ ਜੀ ਨੂੰ ਤੇ ਉਹਨਾਂ ਦੇ ਸਮੂਹ ਪਰਿਵਾਰ ਦੇ ਨਾਲ, ਜਿੱਥੇ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ, ਸਰਦਾਰ ਇਕਬਾਲ ਸਿੰਘ ਜੀ ਝੁੰਡਾ ਤੇ ਸਮੁੱਚਾ ਜਿਹੜਾ ਜ਼ਿਲ੍ਹਾ ਸੀ, ਪ੍ਰਕਾਸ਼ ਚੰਦ ਗਰਗ, ਸਾਰਿਆਂ ਨੇ ਰਲ ਮਿਲ ਕੇ ਇੱਕ ਐਡਾ ਵੱਡਾ ਸਮਾਗਮ ਕੀਤਾ ਤੇ ਸਿਰਫ ਜ਼ਿਲ੍ਹੇ ਦੇ ਵਿੱਚੋਂ ਇੱਕ ਐਡੀ ਵੱਡੀ ਪੱਧਰ ਦੀ ਗਿਣਤੀ ਦੇ ਵਿੱਚ ਸੰਗਤ ਨੇ ਉਹਦੇ ਵਿੱਚ ਸ਼ਿਰਕਤ ਕੀਤੀ। ਚੇਤਾਵਨੀ ਵੀ ਲੈ ਲਿਓ ਤੇ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ, ਫੇਰ ਤੋਂ ਤੁਹਾਡੇ ਚਰਨਾਂ 'ਚ ਮੈਂ ਇੱਕ ਬੇਨਤੀ ਕਰਦਾ, ਐਸਜੀਪੀਸੀ ਦਾ ਦੁਰਉਪਯੋਗ ਬੰਦ ਕਰੋ, ਗੁਰੂ ਦੀ ਗੋਲਕ ਦਾ ਦੁਰਉਪਯੋਗ ਬੰਦ ਕਰੋ। ਜੇ ਦਮ ਹੈ ਆਪਦੇ ਦਮ ਤੇ ਸਿਆਸਤ ਕਰੋ, ਗੁਰੂ ਦੀ ਗੋਲਕ ਦੇ ਦਮ ਤੇ ਨਾ ਕਰੋ। ਗੁਰੂ ਦੀ ਗੋਲਕ ਸਾਂਝੀ ਹੈ, ਪੰਥ ਦੀ ਸਾਂਝੀ ਕੁੰਜੀ ਹੈ ਤੇ ਇਹਨੂੰ ਪੰਥ ਦੇ ਸਾਂਝੇ ਕਾਰਜਾਂ ਲਈ ਵਰਤਣ ਦਿਓ, ਆਪਦੀ ਨਿੱਜੀ ਜਾਇਦਾਦ ਨਾ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।